16 ਮਈ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 16 ਮਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਸਵੇਰ ਵੇਲੇ ਅੱਜ ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ ਮੌਸਮ ਸਾਫ਼ ਰਹੇਗਾ, ਧੁੱਪ ਵਾਲਾ ਰਹੇਗਾ। ਟੈਂਪਰੇਚਰ ਦੀ ਗੱਲ ਕਰੀਏ ਤਾਂ ਤਕਰੀਬਨ ਗਰਮੀ ਦਾ ਕੱਲ੍ਹ ਦੌਰ ਦੇਖਿਆ ਗਿਆ, ਹੀਟ ਵੇਵ ਵੀ ਚੱਲੀ ਤੇ ਸਾਰੇ ਖੇਤਰਾਂ ਦੇ ਵਿੱਚ 40 ਡਿਗਰੀ ਨੂੰ ਟੈਂਪਰੇਚਰ ਪਾਰ ਕਰ ਚੁੱਕਾ ਹੈ। ਮਾਲਵੇ ਦੇ ਖੇਤਰਾਂ ਦੇ ਵਿੱਚ ਦੁਪਹਿਰ ਤੋਂ ਬਾਅਦ ਜਿਵੇਂ ਆਸਮਾਨ ਦੇ ਵਿੱਚ ਰੇਤਾ ਚੜ੍ਹਿਆ ਹੁੰਦਾ ਹੈ, ਅਜਿਹਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਤੇ ਨਾਲ ਹੀ ਜਿਹੜੇ ਖੇਤਰਾਂ ਦੇ ਵਿੱਚ ਯਾਨੀ ਕਿ ਹਵਾ ਰੁਕਦੀ ਹੈ ਤੇ ਹੀਟ ਸੈੱਲ ਕੱਲ੍ਹ ਸ਼ਾਮ ਵੇਲੇ ਪੰਜਾਬ ਦੇ ਕਾਫੀ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਿਆ, ਖਾਸ ਕਰਕੇ ਮਾਝਾ, ਦੁਆਬਾ, ਜੰਮੂ ਵਾਲੇ ਖੇਤਰਾਂ ਤੋਂ ਬੱਦਲ ਹੇਠਾਂ ਵੱਲ ਨੂੰ ਆਏ, ਜਿਹਦੇ ਕਰਕੇ ਰਾਤ ਵੇਲੇ ਗਰਜ ਲਿਸ਼ਕ ਵੀ ਹੋਈ। ਗੁਰਦਾਸਪੁਰ ਜ਼ਿਲ੍ਹੇ ਵਿੱਚ, ਤਰਨਤਾਰਨ, ਅੰਮ੍ਰਿਤਸਰ ਤੇ ਪਠਾਨਕੋਟ, ਹੁਸ਼ਿਆਰਪੁਰ, ਜਲੰਧਰ ਤੇ ਕਪੂਰਥਲੇ ਦੇ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ 'ਤੇ ਮੀਂਹ ਦੇਖਿਆ ਗਿਆ। ਅਜਿਹੀਆਂ ਸਥਿਤੀਆਂ ਅੱਜ ਵੀ ਬਣ ਸਕਦੀਆਂ ਨੇ ਤੇ ਕੁਝ ਖੇਤਰਾਂ ਦੇ ਵਿੱਚ ਇਕੱਲੀਆਂ ਤੇਜ਼ ਧੂੜ ਭਰੀਆਂ ਹਨੇਰੀਆਂ ਵੀ ਚੱਲ ਸਕਦੀਆਂ ਨੇ। ਕਿਹੜੇ ਖੇਤਰ ਦੇ ਵਿੱਚ ਬਣਨਗੀਆਂ, ਇਹ ਕੁਦਰਤ 'ਤੇ ਨਿਰਭਰ ਨੇ। ਉਹ ਮਾਝੇ, ਮਾਲਵੇ, ਦੁਆਬੇ ਕਿਸੇ ਖੇਤਰਾਂ ਦੇ ਵਿੱਚ ਵੀ ਹੋ ਸਕਦਾ ਹੈ, ਪਰ ਮੀਂਹ ਲਿਮਟਿਡ ਹੋਵੇਗਾ। ਹਨੇਰੀ ਵੀ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਨਹੀਂ ਕਰੇਗੀ। ਟੁੱਟਵੇਂ ਤੌਰ 'ਤੇ ਦੁਪਹਿਰ ਤੋਂ ਬਾਅਦ ਬੱਦਲਵਾਈ ਦੇ ਨਾਲ ਨਾਲ ਅੱਜ ਵੀ ਕਿਤੇ ਮਾੜਾ ਮੋਟਾ ਮੀਂਹ ਦੇ ਛਰਾਟੇ ਦੇਖਣ ਨੂੰ ਮਿਲ ਸਕਦੇ ਨੇ। ਇਸੇ ਤਰ੍ਹਾਂ ਹੀ ਹਰਿਆਣਾ ਅਤੇ ਰਾਜਸਥਾਨ ਵਿੱਚ ਵੀ।